ਗੱਲ ਕਹਿਣਗੇ ਕਾਮਰੇਡ ਮੁਖਤਿਆਰ ਪੂਹਲਾ।
ਕਮਿਊਨਿਸਟ ਲਹਿਰ 'ਚ ਬਹੁਤ ਹੀ ਸਤਿਕਾਰੇ ਜਾਂਦੇ ਔਰ ਸਾਡੀ ਪੀੜ੍ਹੀ ਦੇ ਬਹੁਤ ਹੀ ਪਿਆਰੇ ਬਾਈ ਕਾਮਰੇਡ ਗੁਰਦਿਆਲ ਸਿੰਘ ਪਹਾੜਪੁਰ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਇਕੱਤਰ ਹੋਏ ਸਾਥੀਓ ਤੇ ਭੈਣੋ, ਮੈਂ ਅੱਜ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਵਿਛੜੇ ਹੋਏ ਸਾਥੀ ਨੂੰ ਆਪਣੇ ਪੇਪਰ ਲਾਲ ਪਰਚਮ ਦੇ ਸੰਪਾਦਕੀ ਬੋਰਡ ਵੱਲੋਂ ਸਾਡੇ ਵਿਛੜੇ ਸਾਥੀ ਦੇ ਪਰਿਵਾਰ, ਉਹਨਾਂ ਦੀ ਹਮਸਫਰ ਭੈਣ ਹਰਬੰਸ ਕੌਰ, ਉਹਨਾਂ ਦੇ ਪਰਿਵਾਰ ਦੇ ਦੋਸਤ ਮਿੱਤਰ, ਉਹਨਾਂ ਦੀ ਜਥੇਬੰਦੀ ਔਰ ਇਨਕਲਾਬੀ ਲਹਿਰ ਦੇ ਉਹਨਾਂ ਦੇ ਨਾਲ ਜੁੜੇ ਹੋਏ ਦੋਸਤ ਮਿੱਤਰ, ਸਾਰਿਆਂ ਨੂੰ ਜੋ ਇਸ ਸਮੇਂ ਗਹਿਰਾ ਸਦਮਾ ਲੱਗਿਆ, ਅਸੀਂ ਸਾਰੇ ਸ਼ੋਕ 'ਚ ਹੈ ਤੇ ਅਸੀਂ ਆਪਣੇ ਅਦਾਰਾ ਲਾਲ ਪਰਚਮ ਵੱਲੋਂ ਇਸ ਸ਼ੋਕ ਦੇ ਵਿੱਚ ਸ਼ਾਮਲ ਹੁੰਦੇ ਹਾਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਤੇ ਇਸ ਸੋਗ ਦੇ ਨਾਲ ਹੀ ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਸਾਥੀ ਗੁਰਦਿਆਲ ਦਾ ਜੋ ਜੀਵਨ ਸਫ਼ਰ ਹੈ, ਜੋ ਜ਼ਿੰਦਗੀ ਦੀ ਘਾਲਣਾ ਹੈ, ਉਹ ਇੱਕ ਬੇਮਿਸਾਲ ਹੈ। ਲਗਭਗ ਛੇ ਦਹਾਕੇ ਦੀ ਜ਼ਿੰਦਗੀ ਕੋਈ ਛੋਟਾ ਸਫ਼ਰ ਨਹੀਂ ਹੁੰਦਾ। ਇਸ ਲੰਮੀ ਜ਼ਿੰਦਗੀ ਦੇ ਵਿੱਚ ਅਨੇਕਾਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਅਨੇਕਾਂ ਮੋੜ ਕੋੜ ਆਏ। ਜੋ ਸਾਡਾ ਹਕੂਮਤੀ ਸਿਸਟਮ ਹੈ, ਸਾਡਾ ਰਾਜ ਪ੍ਰਬੰਧ ਹੈ, ਇਹਦਾ ਜੋ ਤੰਦੂਆ ਜਾਲ ਬਹੁਤ ਹੀ ਘਾਤਕ ਕਿਸਮ ਦਾ ਹੈ। ਇਹਦੇ ਵਿੱਚ ਹਾਕਮ ਜਮਾਤੀ ਧਿਰ ਵੱਲੋਂ ਲੋਕ ਹਿੱਤਾਂ ਦੀ ਖਾਤਰ ਲੜਨ ਵਾਲਿਆਂ ਨੂੰ ਲੁਭਾਇਆ ਵੀ ਜਾਂਦਾ ਹੈ, ਲਾਲਚ ਵੀ ਦਿੱਤੇ ਜਾਂਦੇ ਆ, ਉਹਨਾਂ ਦਾ ਪਿਆਰ ਤੇ ਉਹਨਾਂ ਨੂੰ ਸਤਿਕਾਰ ਦੇਣ ਦਾ ਢੋਂਗ ਵੀ ਰਚਿਆ ਜਾਂਦਾ ਹੈ। ਇਹ ਸਾਰਾ ਕੁਝ ਨਹੀਂ ਚੱਲਦਾ ਤਾਂ ਫਿਰ ਤਸੀਹੇ ਵੀ ਦਿੱਤੇ ਜਾਂਦੇ ਆ, ਜੇਲ੍ਹਾਂ 'ਚ ਹੀ ਡੱਕਿਆ ਜਾਂਦਾ, ਗੋਲੀਆਂ ਵੀ ਮਾਰੀਆਂ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਇਹ ਸਿਸਟਮ ਹੈ, ਇਹ ਇਨਕਲਾਬੀ ਲਹਿਰ ਦਾ ਮੱਚ ਮਾਰਨ ਲਈ, ਉਹਨੂੰ ਆਪਣੇ ਆਪ ਦੇ ਵਿੱਚ ਸਮਾਉਣ ਲਈ ਜਾਂ ਈਨ ਮੰਨਣ ਲਈ ਇਹ ਮਜਬੂਰ ਕਰਦਾ।
ਪਲ ਪਲ ਦੇ ਵਿੱਚ ਇਮਤਿਹਾਨ ਹੁੰਦੇ ਆ। ਜਿਵੇਂ ਸਾਥੀ ਦੱਸ ਕੇ ਵੀ ਗਏ ਨੇ ਕਿ ਇਸ ਲਹਿਰ ਦੇ ਸੂਹੇ ਕਦਮਾਂ ਤੇ ਪੈਰ ਰੱਖਣ ਵਾਲੇ, ਇਸ ਲਹਿਰ ਨੂੰ ਸਮਰਪਿਤ ਹੋਣ ਦੇ ਵਾਅਦੇ, ਦਾਅਵੇ ਤੇ ਸਹੁੰਆਂ ਕਸਮਾਂ ਖਾਣ ਵਾਲੇ ਬਹੁਤ ਸਾਰੇ ਸਾਥੀ ਮੈਦਾਨ 'ਚ ਕੁੱਦੇ, ਪਰ ਸਮੇਂ ਦੇ ਗੇੜ 'ਚ ਕੋਈ ਦਿਲ ਢਹਿ ਢੇਰੀ ਕਰਕੇ ਬੈਠ ਗਿਆ, ਹਾਰ ਹੰਭ ਗਿਆ, ਕੋਈ ਇਸ ਸਿਸਟਮ ਦੇ ਵਿੱਚ ਸੈੱਟ ਹੋ ਗਿਆ ਤੇ ਕੋਈ ਰਾਜ ਸੱਤਾ ਦਾ ਪਾਰਟ ਬਣ ਗਿਆ। ਤੇ ਇਸ ਸਮੇਂ ਜੋ ਹਾਕਮ ਜਮਾਤ ਵੱਲੋਂ ਜੋ ਪਰਿਵਾਰ ਨੂੰ ਤੰਗ ਕੀਤਾ ਜਾਂਦਾ ਹੈ, ਇਸ ਰਾਹ ਤੇ ਚੱਲਣ ਵਾਲੇ ਸਾਥੀ ਨੂੰ ਜੋ ਘਰੋਂ ਬਾਹਰ ਰਹਿਣਾ ਪੈਂਦਾ ਹੈ, ਘਰ ਦੀਆਂ ਜ਼ਿੰਮੇਵਾਰੀਆਂ ਦੀ ਬਜਾਏ ਉਹ ਸਾਡੇ ਦੇਸ਼ ਦੀਆਂ, ਲੋਕਾਂ ਦੀਆਂ, ਮਜ਼ਦੂਰਾਂ ਦੀਆਂ, ਸਮੁੱਚੀ ਲਹਿਰ ਦੀਆਂ ਜ਼ਿੰਦਗੀਆਂ ਨੂੰ, ਉਹਨਾਂ ਦੇ ਕੰਮਾਂ ਨੂੰ, ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਨੂੰ, ਕਿਉਂਕਿ ਸਮਝਦਾ ਹੈ ਕਿ ਉਹਦੇ ਪਰਿਵਾਰ ਦੇ ਦੁੱਖ ਦਰਦ ਵੀ, ਉਹਨਾਂ ਦੀਆਂ ਪਰਿਵਾਰਾਂ ਦੀਆਂ ਮੁਸ਼ਕਲਾਂ ਵੀ ਇਸ ਜੋ ਲੋਕਾਂ ਦੀ ਲਹਿਰਾਂ ਨੂੰ ਅੱਗੇ ਵਧਾ ਕੇ ਤੇ ਗਲਤ ਨਿਜ਼ਾਮ ਨੂੰ, ਇਹ ਨਿਜ਼ਾਮ ਜਿਹੜਾ ਮਿਹਨਤਕਸ਼ ਲੋਕਾਂ ਦਾ ਦੁਸ਼ਮਣ ਹੈ, ਜੋ ਗਰੀਬਾਂ ਦਾ ਰੱਤ ਨਿਚੋੜਨ ਵਾਲਾ ਸਮਾਜ ਹੈ, ਇਹ ਸਮਾਜ ਨੂੰ ਬਦਲੇ ਬਿਨਾਂ ਉਹਨਾਂ ਦਾ ਹੱਲ ਨਹੀਂ ਹੋਣਾ। ਸੋ ਇਹ ਪਿਆਰੇ ਸਾਥੀ ਨੇ ਇੱਕ ਲੰਮਾ ਸਮਾਂ ਅਡੋਲ ਰਹਿ ਕੇ ਆਪਣੀ ਇਨਕਲਾਬੀ ਪ੍ਰਤੀਬੱਧਤਾ ਦਾ ਜੋ ਸਬੂਤ ਦਿੱਤਾ ਹੈ, ਉਹ ਸਾਡੇ ਲਈ ਚਾਨਣ ਮੁਨਾਰਾ। ਜਿੱਥੇ ਉਹ ਬਹੁਤ ਸਿਦਕਵਾਨ ਸੀ, ਬਹੁਤ ਘੁਲਣ ਮਿਲਣ ਵਾਲੇ, ਬਹੁਤ ਹੀ ਸਾਰੇ ਸਾਥੀਆਂ ਨਾਲ ਨਿੱਘ ਨਾਲ ਪੇਸ਼ ਆਉਣ ਵਾਲੇ ਔਰ ਕੁਰਬਾਨੀ ਦੇ ਪੁੰਜ ਸੀ। ਮੇਰਾ ਔਰ ਮੇਰੇ ਨਾਲ ਦੇ ਸਾਥੀਆਂ ਦਾ, ਸਾਡੀ ਪੀੜ੍ਹੀ ਦੇ ਸਾਥੀਆਂ ਦਾ ਵਾਹ ਖਾਸ ਤੌਰ ਤੇ ਉਹਨਾਂ ਨਾਲ ਉਸ ਸਮੇਂ ਪਿਆ ਜਦੋਂ ਸੰਨ ਬਹੱਤਰ ਦੀ ਮੋਗਾ ਐਜੀਟੇਸ਼ਨ, ਵਿਦਿਆਰਥੀਆਂ ਦੀ ਲਹਿਰ ਚੱਲੀ, ਮੋਗੇ ਦੇ ਵਿੱਚ ਗੋਲੀ ਚਲਾਈ ਗਈ। ਭਾਵੇਂ ਉਸ ਤੋਂ ਪਹਿਲਾਂ ਵਿਦਿਆਰਥੀ ਜ਼ਿੰਦਗੀ ਦੇ ਦੌਰਾਨ ਜੋ ਦੋ ਕਾਲਜਾਂ ਦੇ ਪ੍ਰਿੰਸੀਪਲ ਜੀ ਦਾ ਅਜਾਇਬ ਸਿੰਘ ਜੀ ਹੋਰਾਂ ਨੇ ਗੱਲ ਕੀਤੀ ਹੈ ਕਿ ਬਠਿੰਡੇ ਦੇ ਵਿੱਚ ਪ੍ਰਿੰਸੀਪਲ ਗੁਰਸੇਵਕ ਸਿੰਘ ਦੇ ਖਿਲਾਫ ਔਰ ਉਹਦੀਆਂ ਜੋ ਧੱਕੇਸ਼ਾਹੀਆਂ ਸੀ, ਉਹਦੇ ਖਿਲਾਫ ਜੋ ਸੰਘਰਸ਼ ਚੱਲਿਆ, ਲੁਧਿਆਣੇ ਦੇ ਵਿੱਚ ਪ੍ਰਿੰਸੀਪਲ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਵਿਦਿਆਰਥੀਆਂ ਦਾ ਸੰਘਰਸ਼ ਚੱਲਿਆ, ਉਸ ਵਿਦਿਆਰਥੀ ਸੰਘਰਸ਼ ਨੂੰ ਜੋ ਅਗਵਾਈ ਦੇ ਰਹੇ ਸਨ ਦਰਸ਼ਨ ਸਿੰਘ ਬਾਗੀ ਦੀ ਅਗਵਾਈ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ, ਅਸੀਂ ਉਦੋਂ ਦਰਸ਼ਨ ਸਿੰਘ ਬਾਗੀ ਦੇ ਭਾਸ਼ਣ ਜ਼ਰੂਰ ਸੁਣਿਆ ਕਰਦੇ ਸੀ। ਭਾਵੇਂ ਸਾਥੀ ਗੁਰਦਿਆਲ ਸਿੰਘ ਨਾਲ ਉਸ ਸਮੇਂ ਸਾਡਾ ਵਾਹ ਵਾਸਤਾ ਨਹੀਂ ਪਿਆ, ਜਾਣ ਪਛਾਣ ਨਹੀਂ ਹੋਈ, ਪਰ ਕਿਉਂਕਿ ਬਾਗੀ ਜੀ, ਦਰਸ਼ਨ ਸਿੰਘ ਬਾਗੀ, ਸਾਰੇ ਪੰਜਾਬ ਦੇ ਵਿੱਚ ਇੱਕ ਹਰਮਨ ਪਿਆਰੇ ਲੀਡਰ ਸਨ, ਸਾਰੇ ਪੰਜਾਬ ਦੇ ਵਿੱਚ ਘੁੰਮਿਆ ਕਰਦੇ ਸਨ ਵਿਦਿਆਰਥੀਆਂ 'ਚ। ਸਾਡੇ ਬਠਿੰਡੇ ਦੇ ਵਿੱਚ ਵੀ ਜਦੋਂ ਪ੍ਰਿੰਸੀਪਲ ਗੁਰਸੇਵਕ ਸਿੰਘ ਦੇ ਖਿਲਾਫ ਹੜਤਾਲ ਚੱਲ ਰਹੀ ਸੀ, ਲੜਾਈ ਚੱਲ ਰਹੀ ਸੀ, ਤਾਂ ਉਸ ਸਮੇਂ ਅਜੇ ਅਸੀਂ ਕਾਲਜ ਦੇ ਵਿੱਚ ਦਾਖਲ ਹੋਏ ਹੀ ਸੀ। ਤਾਂ ਉਦੋਂ ਅਸੀਂ ਉਹਨਾਂ ਵੱਲੋਂ ਛਾਪਿਆ ਜਾਂਦਾ ਮੈਗਜ਼ੀਨ ਵਿਦਿਆਰਥੀ ਸੰਘਰਸ਼, ਉਹਦੇ ਵਿੱਚ ਵੀ ਗੁਰਦਿਆਲ ਸਿੰਘ ਪਹਾੜਪੁਰ ਦੇ, ਦਰਸ਼ਨ ਸਿੰਘ ਬਾਗੀ ਦੇ ਤੇ ਹੋਰ ਸਾਥੀਆਂ ਦੇ ਬਹੁਤ ਹੀ ਗਿਆਨ ਭਰਪੂਰ ਲੇਖ ਹੁੰਦੇ ਸੀ। ਸਾਡੇ ਵਿਦਿਆਰਥੀਆਂ ਨੂੰ ਸਮਾਜਿਕ ਸੋਝੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਅਸੀਂ ਉਹ ਲੇਖ ਜ਼ਰੂਰ ਪੜ੍ਹਦੇ ਰਹੇ। ਪਰ ਉਦੋਂ ਬਾਅਦ ਜਦੋਂ ਬਹੱਤਰ ਦੀ ਮੋਗਾ ਹੜਤਾਲ ਚੱਲੀ, ਮੋਗਾ ਸੰਘਰਸ਼ ਚੱਲਿਆ, ਤਾਂ ਉਦੋਂ ਸਾਥੀ ਗੁਰਦਿਆਲ ਨਾਲ ਸਾਡਾ ਬਹੁਤ ਨੇੜਤਾ ਦਾ ਰਿਸ਼ਤਾ ਬਣਿਆ। ਸਾਡੇ ਸਾਰੇ ਹੀ ਸਾਡੀ ਇਸ ਪੀੜ੍ਹੀ ਦੇ ਸਾਥੀ ਉਹਨੂੰ ਬੜੇ ਪਿਆਰ ਨਾਲ ਬਾਈ ਨਛੱਤਰ ਕਹਿ ਕੇ ਬੁਲਾਇਆ ਕਰਦੇ ਸੀ। ਔਰ ਬਾਈ ਜੀ ਜਿੱਥੋਂ ਵੀ ਸਾਨੂੰ ਮਿਲਦੇ, ਸਾਡੀਆਂ ਅਨੇਕਾਂ ਸਮੱਸਿਆਵਾਂ ਹੁੰਦੀਆਂ, ਕਾਲਜ ਦੇ ਜੋ ਡਿਪਾਰਟਮੈਂਟ ਦੀਆਂ ਸਮੱਸਿਆਵਾਂ ਨੇ, ਕਾਲਜ ਦੇ ਅਧਿਕਾਰੀਆਂ ਦੀਆਂ ਸਮੱਸਿਆਵਾਂ ਨੇ, ਯੂਨੀਵਰਸਿਟੀ ਦੇ ਅਧਿਕਾਰੀਆਂ ਨਾਲ ਵਿਦਿਆਰਥੀਆਂ ਦੇ ਮਸਲੇ ਦਰਪੇਸ਼ ਆਉਂਦੇ ਆ, ਗੁੰਡਾਗਰਦੀ ਦੀਆਂ ਸਮੱਸਿਆਵਾਂ, ਸਾਡੀ ਚੱਲ ਰਹੀ ਵਿਦਿਆਰਥੀ ਲਹਿਰ ਨੂੰ ਕੁਚਲਣ ਵਾਸਤੇ ਗੁੰਡਾ ਢਾਣੀਆਂ ਦੇ ਹਮਲੇ ਹੁੰਦੇ ਆ, ਉਹਨਾਂ ਦਾ ਟਾਕਰਾ ਕਿਵੇਂ ਕਰਨਾ, ਇਹਦੇ ਸੰਬੰਧੀ ਸਾਥੀ ਗੁਰਦਿਆਲ ਸਿੰਘ ਜੀ ਬੜੇ ਹੀ ਇਹਨਾਂ ਬਰੀਕੀਆਂ 'ਤੇ ਜਾ ਕੇ ਉਹਨਾਂ ਸਮੱਸਿਆ ਨੂੰ ਬਹੁਤ ਡੂੰਘਾਈ 'ਚ ਜਾ ਕੇ ਬਹੁਤ ਵਿਸਥਾਰ ਨਾਲ ਕਿ ਅਧਿਕਾਰੀਆਂ ਨਾਲ ਕਿਵੇਂ ਪੇਸ਼ ਆਉਣਾ ਹੈ, ਸਰਕਾਰ ਨਾਲ ਗੱਲਬਾਤ ਕਿਵੇਂ ਕਰਨੀ ਹੈ, ਗੁੰਡਾਗਰਦੀ ਨੂੰ ਵਿਦਿਆਰਥੀ ਤਾਕਤ ਦੇ ਆਸਰੇ ਕਿਵੇਂ ਨਜਿੱਠਣਾ ਹੈ, ਇਹ ਸਾਰਾ ਕੁਝ ਉਹਨਾਂ ਵੱਲੋਂ ਬਹੁਤ ਚੰਗੇ ਤਰੀਕੇ ਨਾਲ, ਬਹੁਤ ਵਧੀਆ ਢੰਗ ਨਾਲ ਜੋ ਉਹਨਾਂ ਦਾ ਤਜਰਬਾ ਸੀ, ਉਹ ਤਜਰਬਾ ਨਾਭਾ ਕਾਲਜ ਦੇ ਦੌਰਾਨ ਜੋ ਉਹਨਾਂ ਨੇ ਹਾਸਲ ਕੀਤਾ, ਉਹ ਮੋਗਾ ਸੰਘਰਸ਼ ਦੇ ਵਿੱਚ ਪੂਰੀ ਤਰ੍ਹਾਂ ਖਿੜਿਆ। ਔਰ ਉਸ ਸਮੇਂ ਇੱਕ ਜੋ ਗਲਤ ਰੁਝਾਨ ਪੈਦਾ ਹੋ ਗਿਆ ਸੀ ਇਨਕਲਾਬੀ ਕਮਿਊਨਿਸਟ ਇਨਕਲਾਬੀ ਲਹਿਰ ਦੇ ਵਿੱਚ ਕਿ ਜਨਤਕ ਜਥੇਬੰਦੀਆਂ, ਜਨਤਕ ਲਹਿਰਾਂ ਦਾ ਕੋਈ ਫਾਇਦਾ ਨਹੀਂ, ਤਾਂ ਕਾਮਰੇਡ ਪਹਾੜਪੁਰੀ ਹੋਰਾਂ ਨੇ, ਜਿਨ੍ਹਾਂ ਦਾ ਪੰਜਾਬ ਸਟੂਡੈਂਟ ਯੂਨੀਅਨ ਰਾਹੀਂ ਵਿਦਿਆਰਥੀ ਲਹਿਰਾਂ ਨੂੰ ਅਗਵਾਈ ਦੇਣ ਦਾ ਤਜਰਬਾ ਸੀ, ਤਾਂ ਉਹਨਾਂ ਨੇ ਜਾਣ ਲਿਆ ਕਿ ਜੇ ਅਸੀਂ ਵਿਦਿਆਰਥੀ ਲਹਿਰ ਛੱਡ ਦਿੱਤੀ, ਪੀ ਐਸ ਯੂ ਦੇ ਵਿੱਚ ਕੰਮ ਕਰਨਾ ਛੱਡ ਦਿੱਤਾ, ਤਾਂ ਵਿਦਿਆਰਥੀ ਕਿਹਦੇ ਹਵਾਲੇ ਹੋਣਗੇ? ਵਿਦਿਆਰਥੀ ਲਹਿਰ ਉੱਤੇ ਉਹੀ ਰੰਗ ਬਰੰਗੀਆਂ ਮੌਕਾ ਪ੍ਰਸਤੀ ਪਾਰਟੀਆਂ ਦੇ ਸਿਆਸਤਦਾਨ ਹਾਵੀ ਹੋ ਜਾਣਗੇ, ਉਹੀ ਅਧਿਕਾਰੀ ਚੰਮਦੀਆਂ ਚਲਾਉਣਗੇ, ਉਹੀ ਪੁਲਿਸ ਰਿਪਰੈਸ਼ਨ ਕਰੇਗੀ, ਸਾਡੀਆਂ ਭੈਣਾਂ, ਸਾਡੀਆਂ ਜਿਹੜੀਆਂ ਧੀਆਂ, ਉਹਨਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ, ਉਹਨਾਂ ਦੀ ਪੜ੍ਹਾਈਆਂ ਔਖੀਆਂ ਹੋ ਜਾਣਗੀਆਂ। ਇਹ ਵਿਦਿਆਰਥੀ ਮਸਲੇ ਕੌਣ ਹੱਲ ਕਰਾਏਗਾ? ਸੋ ਉਹਨਾਂ ਨੇ ਆਪਣੇ ਤਜਰਬੇ ਚੋਂ, ਔਰ ਮਾਰਕਸਵਾਦ, ਲੈਨਨਵਾਦ, ਮਾਓਵਾਦ, ਉਹ ਜੋ ਸਾਡੀ ਇਨਕਲਾਬੀ ਵਿਚਾਰਧਾਰਾ ਹੈ, ਉਹ ਤੋਂ ਵੀ ਸਿੱਖਿਆ ਹਾਸਲ ਕੀਤੀ, ਉਹ ਤੋਂ ਵੀ ਇਹ ਸਬਕ ਗ੍ਰਹਿਣ ਕੀਤਾ ਕਿ ਅਸੀਂ ਲੜਾਈ ਨੂੰ ਜੇ ਇਨਕਲਾਬ ਤੱਕ ਲੈ ਕੇ ਜਾਣਾ ਹੈ, ਇਨਕਲਾਬੀ ਲੜਾਈ ਨੂੰ ਅਸੀਂ ਇਸ ਸਿਸਟਮ ਨੂੰ ਬਦਲਣ ਦੀ ਲੜਾਈ 'ਚ ਬਦਲਣਾ ਹੈ, ਤਾਂ ਉਹਦੇ ਵਾਸਤੇ ਲੋਕਾਂ ਨੂੰ ਸਿੱਖਿਅਤ ਕਰਨਾ ਪਊ। ਜੇ ਲੋਕਾਂ ਨੂੰ ਅਸੀਂ ਸਿੱਖਿਅਤ ਕਰਨਾ ਤਾਂ ਉਹਨਾਂ ਦੀਆਂ ਜੋ ਰੋਜ਼ਾਨਾ ਦੀਆਂ ਸਮੱਸਿਆਵਾਂ ਨੇ, ਉਹਨਾਂ ਦੀਆਂ ਜੋ ਰੋਜ਼ਾਨਾ ਦੀਆਂ ਮੰਗਾਂ ਤੇ ਮਸਲੇ ਹੈ, ਉਹ ਅਸੀਂ ਹੱਲ ਕਰਾਂਗੇ। ਤਜਰਬੇ ਦੇ ਵਿੱਚੋਂ ਅਸੀਂ ਉਹਨਾਂ ਦੇ ਮਿੱਤਰ ਸਾਬਤ ਕਰਾਂਗੇ। ਅਸੀਂ ਉਹਨਾਂ ਦੇ ਮਿੱਤਰ ਬਣ ਕੇ ਹੀ ਉਹਨਾਂ ਨੂੰ ਇਨਕਲਾਬ ਦੀ ਸਿੱਖਿਆ ਦੇ ਸਕਦੇ ਹਾਂ। ਉਹ ਤੋਂ ਬਿਨਾਂ ਉਹਨਾਂ ਨੂੰ ਇਨਕਲਾਬ ਦੇ ਸਬਕ ਸਿਖਾਏ ਨਹੀਂ ਜਾ ਸਕਦੇ। ਤੇ ਸਾਥੀ ਗੁਰਦਿਆਲ ਸਿੰਘ ਜੀ ਉਸ ਸਮੇਂ ਇਨਕਲਾਬ ਦੀ ਲੜਾਈ 'ਚ ਕੁੱਦੇ ਤੇ ਜਦੋਂ ਉਹ ਸਮੇਂ ਤੱਕ ਆ ਕੇ ਕਮਿਊਨਿਸਟ ਲਹਿਰ ਦੇ ਵਿੱਚ ਇਨਕਲਾਬ ਸ਼ਬਦ ਜਿਹੜਾ ਇੱਕ ਸ਼ਬਦ ਬਣ ਕੇ ਰਹਿ ਗਿਆ, ਇੱਕ ਨਾਅਰਾ ਬਣ ਕੇ ਰਹਿ ਗਿਆ ਸੀ। ਔਰ ਉਸ ਸਮੇਂ ਕਮਿਊਨਿਸਟ ਲਹਿਰ ਦੇ ਵਿੱਚ ਆਰਥਿਕਵਾਦ ਤੇ ਸੁਧਾਰਵਾਦ ਦਾ ਬੋਲਬਾਲਾ ਸੀ। ਉਦੋਂ ਇਹ ਸਿਖਾਇਆ ਜਾਂਦਾ ਸੀ ਕਮਿਊਨਿਸਟ ਆਗੂਆਂ ਵੱਲੋਂ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਲੋਕਾਂ ਪੱਖੀ ਨੁਮਾਇੰਦੇ ਲਿਆ ਕੇ ਇਹ ਸਮਾਜ ਨੂੰ ਬਦਲ ਸਕਦੇ ਹਾਂ, ਇਸ ਰਾਜਸੀ ਢਾਂਚੇ ਦੇ ਵਿੱਚ ਤਬਦੀਲੀ ਹੋ ਸਕਦੀ ਹੈ। ਤਾਂ ਉਸ ਸਮੇਂ ਇਨਕਲਾਬ ਦੀ ਗੱਡੀ ਲੀਹੋਂ ਲਹਿ ਗਈ ਸੀ। ਤਾਂ ਸਾਥੀ ਪਹਾੜਪੁਰੀ ਹੋਰਾਂ ਨੇ ਨਕਸਲਬਾੜੀ ਦੀ ਬਗਾਵਤ, ਜਿਹਨੇ ਇਨਕਲਾਬ ਦਾ ਝੰਡਾ ਚੁੱਕਿਆ, ਜਿਹਨੇ ਮਾਰਕਸਵਾਦ, ਲੈਨਨਵਾਦ, ਮਾਓ ਵਿਚਾਰਧਾਰਾ ਨੂੰ ਅੱਗੇ ਲਿਆਂਦਾ, ਜਿਹਨੇ ਕਿਹਾ ਕਿ ਜਿਵੇਂ ਸਾਨੂੰ ਮਾਰਕਸ, ਐਂਗਲਸ, ਲੈਨਨ, ਸਟਾਲਿਨ ਨੇ ਸਿਖਾਇਆ ਕਿ ਇਹ ਜਿਹੜੀ ਰਾਜ ਸੱਤਾ ਹੈ, ਲੋਕਾਂ ਦੀ ਜਿਹੜੀ ਦੁਸ਼ਮਣ ਸੱਤਾ ਹੈ, ਇਸ ਨੂੰ ਤਾਕਤ ਤੋਂ ਬਿਨਾਂ, ਲੋਕਾਂ ਦੀ ਤਾਕਤ ਇਕੱਠੀ ਕਰੇ ਤੋਂ ਬਿਨਾਂ, ਲੋਕਾਂ ਦਾ ਕਿਲ੍ਹਾ ਬਣਾਏ ਬਿਨਾਂ ਇਸ ਨੂੰ ਬਦਲਿਆ ਨਹੀਂ ਜਾ ਸਕਦਾ, ਇਸ ਨੂੰ ਜੜੋਂ ਪੁੱਟਿਆ ਨਹੀਂ ਜਾ ਸਕਦਾ। ਸੋ ਉਹਨਾਂ ਨੇ ਨਕਸਲਬਾੜੀ ਦੀ ਬਗਾਵਤ ਨੇ ਇਨਕਲਾਬ ਦਾ ਝੰਡਾ, ਇਨਕਲਾਬ ਦਾ ਨਾਅਰਾ ਬੁਲੰਦ ਕਰਤਾ, ਇਨਕਲਾਬ ਦੀ ਸਿਆਸਤ ਨੂੰ ਅੱਗੇ ਲੈ ਕੇ ਆਏ। ਪਰ ਜਿਉਂ ਹੀ ਇਨਕਲਾਬੀ ਸਿਆਸਤ ਬੁਲੰਦ ਹੋਈ, ਇਨਕਲਾਬ ਦਾ ਨਾਅਰਾ ਅੱਗੇ ਵਧਣ ਲੱਗਿਆ, ਤਾਂ ਨਾਲ ਦੀ ਨਾਲ ਇੱਕ ਦੂਜੇ ਸਿਰੇ ਦਾ ਕੁਰਾਹਾ ਸਾਡੀ ਲਹਿਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿਹਦਾ ਅਸੀਂ ਜ਼ਿਕਰ ਕੀਤਾ। ਤੇ ਜਦੋਂ ਸਾਥੀ ਕਹਿਣ ਲੱਗੇ ਇਹਦੇ ਮੇਨ ਆਗੂ, ਵੱਡੇ ਵੱਡੇ ਆਗੂ ਇਸ ਕੁਰਾਹੇ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਨੇ ਆਪਣੇ ਹੱਥੀਂ ਲੋਕਾਂ ਦੀਆਂ ਜਥੇਬੰਦੀਆਂ ਬਣਾਈਆਂ ਸੀ, ਉਹ ਵੀ ਇਸ ਕੁਰਾਹੇ ਦਾ ਸ਼ਿਕਾਰ ਹੋ ਗਏ ਤੇ ਸਮਝਣ ਲੱਗੇ ਕਿ ਇਨਕਲਾਬ ਦੇ ਰਸਤੇ 'ਚ ਰੋੜਾ। ਤੇ ਹੁਣ ਤਾਂ ਜੋ ਲੋਕਾਂ ਦੀ ਲੜਾਈ ਦੀ ਸਭ ਤੋਂ ਉੱਚੀ ਸ਼ਕਲ ਹੈ ਹਥਿਆਰਬੰਦ ਲੜਾਈ, ਇਹਦੇ ਰਾਹੀਂ ਅੱਗੇ ਵਧੂਗੀ ਸਾਡੀ ਲਹਿਰ, ਇਹਦੇ ਰਾਹੀਂ ਸਮਾਜ ਬਦਲਿਆ ਜਾਊ। ਫੌਰੀ ਤੌਰ ਤੇ ਲੋਕਾਂ ਦੀ ਤਾਕਤ ਇਹਦੇ ਤੋਂ ਉਤਸ਼ਾਹਤ ਹੋ ਕੇ ਹੀ ਬਣੇਗੀ। ਤੇ ਗਰੀਲਾ ਯੁੱਧ ਜੋ ਉਸ ਸਮੇਂ ਉਸ ਸੂਰਮਿਆਂ ਦੇ ਆਧਾਰ ਤੇ, ਕੁਛ ਖਾੜਕੂ ਦੇ ਖਾੜਕੂਆਂ ਦੇ ਦਸਤਿਆਂ ਦੇ ਆਧਾਰ ਤੇ, ਤੇ ਕੁਛ ਜੋ ਜਮਾਤੀ ਦੁਸ਼ਮਣ ਜਿਹਨੂੰ ਕਿਹਾ ਜਾਂਦਾ ਸੀ, ਜਿਹਦੇ ਵਿੱਚ ਜ਼ਗੀਰਦਾਰ, ਸੂਦਖੋਰ, ਸਰਮਾਏਦਾਰ ਇਹ ਆਉਂਦੇ ਸੀ ਵੀ ਇਹਨਾਂ ਨੂੰ ਖਤਮ ਕਰਕੇ ਲੋਕ ਉਤਸ਼ਾਹ ਦੇ ਵਿੱਚ ਆ ਜਾਣਗੇ। ਤੇ ਉਸ ਸਮੇਂ ਜੋ ਜ਼ਬਰ ਤਸ਼ੱਦਦ ਹੋਇਆ, ਤੇ ਸਾਥੀ ਪਹਾੜਪੁਰੀ ਹੋਰਾਂ ਨੇ ਦੱਸਿਆ ਕਿ ਇਹ ਜੋ ਖੱਬਾ ਕਰਾਹਾ ਹੈ, ਦੂਜਾ ਕਰਾਹਾ ਹੈ, ਜਿਹੜਾ ਆਰਥਿਕਵਾਦ, ਸੁਧਾਰਵਾਦ, ਜਿਹੜਾ ਸਿਰਫ ਆਰਥਿਕ ਲੜਾਈਆਂ 'ਚ ਹੀ ਗਰਸਿਆ ਗਿਆ, ਜਿਹੜਾ ਸਿਰਫ ਸੁਧਾਰਵਾਦੀ ਲੜਾਈਆਂ 'ਚ ਹੀ ਛੱਡਿਆ ਗਿਆ, ਜਿਹਨੇ ਇਨਕਲਾਬੀ ਸਿਆਸਤ ਨੂੰ ਤਿਆਗ ਦਿੱਤਾ। ਹੁਣ ਇਹ ਇਨਕਲਾਬੀ ਸਿਆਸਤ ਦੀ ਜੋ ਨਾਅਰੇਬਾਜ਼ੀ ਕਰ ਰਹੇ ਆ ਤੇ ਇਹ ਦੂਜੀਆਂ ਮੰਗਾਂ ਮਸਲਿਆਂ ਨੂੰ ਛੱਡ ਰਹੇ ਆ, ਇਹ ਦੂਜਾ ਸਿਰਾ ਹੈ। ਸੋ ਉਹਨਾਂ ਨੇ ਸਾਡੀ ਪੰਜਾਬ ਦੀ ਖਾਸ ਤੌਰ ਤੇ ਕਮਿਊਨਿਸਟ ਇਨਕਲਾਬੀ ਲਹਿਰ ਦੇ ਵਿੱਚ ਜਨਤਕ ਲੀਹ ਦਾ ਝੰਡਾ ਬੁਲੰਦ ਕੀਤਾ ਔਰ ਇਨਕਲਾਬੀ ਜਨਤਕ ਲੀਹ ਨੂੰ ਅਮਲ ਦੇ ਵਿੱਚ ਖਾਸ ਤੌਰ ਤੇ ਮੋਗਾ ਵਿਦਿਆਰਥੀ ਜੋ ਸੰਘਰਸ਼ ਚੱਲਿਆ, ਉਹ ਸੰਘਰਸ਼ ਲੰਮੇ ਸਮੇਂ ਦੇ ਸੰਘਰਸ਼ ਦੇ ਜੋ ਸਬਕ ਸੀ, ਉਹਨੇ ਦਿਖਾ ਦਿੱਤਾ। ਸਾਥੀ ਗੁਰਦਿਆਲ ਹੋਰੀਂ ਜੋ ਕਹਿੰਦੇ ਸੀ ਕਿ ਸਰਕਾਰੀ ਹਿੰਸਾ ਦਾ ਮੁਕਾਬਲਾ, ਸਰਕਾਰੀ ਦਹਿਸ਼ਤ ਤਸ਼ੱਦਦ ਦਾ ਮੁਕਾਬਲਾ ਇੱਕ ਲੋਕਾਂ ਦੀ ਇਨਕਲਾਬੀ ਹਿੰਸਾ ਨਾਲ, ਲੋਕਾਂ ਦੀ ਜਥੇਬੰਦਕ ਤਾਕਤ ਨਾਲ ਹੀ ਉਹਦਾ ਟਾਕਰਾ ਕੀਤਾ ਜਾ ਸਕਦਾ ਹੈ। ਹਾਕਮ ਜਮਾਤੀ ਜੋ ਹਿੰਸਾ ਹੈ, ਉਹਦੇ ਵੱਲੋਂ ਜੋ ਸਾਡੇ ਇਨਕਲਾਬੀਆਂ ਦੇ ਝੂਠੇ ਮੁਕਾਬਲੇ ਬਣਾਏ ਜਾ ਰਹੇ ਹੈ, ਉਹਨਾਂ ਨੂੰ ਡਰੇਨਾਂ ਤੇ, ਕੱਸੀਆਂ ਦੇ ਪੁਲਾਂ ਤੇ ਬੰਨ੍ਹ ਬੰਨ੍ਹ ਕੇ ਮਾਰਿਆ ਜਾ ਰਿਹਾ ਹੈ ਔਰ ਲੋਕਾਂ ਵੱਲੋਂ ਕੋਈ ਆਵਾਜ਼ ਨਹੀਂ ਉੱਠ ਰਹੀ, ਤਾਂ ਇਹਦਾ ਬਦਲਾ ਲੈਣ ਦਾ ਇੱਕੋ ਇੱਕ ਹੀ ਢੰਗ ਹੈ। ਸਾਡੇ ਸ਼ਹੀਦ ਸਾਥੀ ਜੋ ਹੋ ਰਹੇ ਨੇ ਜਾਂ ਹੋ ਚੁੱਕੇ ਨੇ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਂਟ ਕਰਨ ਦਾ, ਉਹਨਾਂ ਦੇ ਰਾਹ ਨੂੰ ਅੱਗੇ ਵਧਾਉਣ ਦਾ ਇੱਕੋ ਹੀ ਤਰੀਕਾ ਕਿ ਲੋਕਾਂ ਦੀ ਜਥੇਬੰਦਕ ਤਾਕਤ ਨੂੰ ਲਾਮਬੰਦ ਕਰਦਿਆਂ ਹੋਇਆ ਜੋ ਉਲਟ ਇਨਕਲਾਬੀ ਹਿੰਸਾ ਹੈ, ਜੋ ਕਤਲੋ ਗਾਰਤ ਹੈ, ਉਹਦੇ ਖਿਲਾਫ ਲੜਿਆ ਜਾਵੇ। ਤਾਂ ਉਸ ਮੋਗਾ ਐਜੀਟੇਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਪੁਲਿਸ ਮੁਕਾਬਲਿਆਂ ਦਾ ਜਿਹੜਾ ਦੌਰ ਸੀ ਉਹ ਖਤਮ ਹੋਇਆ ਔਰ ਉਸ ਦੌਰ ਦੇ ਤੋਂ ਬਾਅਦ ਤੇ ਇਹੀ ਹਾਕਮ ਜਮਾਤਾਂ ਜਿਹੜੀਆਂ ਭਗਤ ਸਿੰਘ ਦੇ ਨਾਂ ਨੂੰ ਨਫ਼ਰਤ ਕਰਦੀਆਂ ਸੀ, ਹਾਕਮ ਜਮਾਤਾਂ ਜਿਹੜੀਆਂ ਭਗਤ ਸਿੰਘ ਦਾ ਨਾਂ ਨਹੀਂ ਸੀ ਲੈਂਦੀਆਂ, ਤਾਂ ਉਹਨਾਂ ਨੂੰ ਭਗਤ ਸਿੰਘ ਦੀ ਮਾਤਾ ਨੂੰ ਰਾਜ ਮਾਤਾ ਦਾ ਖਿਤਾਬ ਦੇਣਾ ਪਿਆ, ਕਿਉਂਕਿ ਮੋਗਾ ਸੰਘਰਸ਼ ਦੇ ਵਿੱਚ ਸ਼ਹੀਦ ਭਗਤ ਸਿੰਘ ਜਿੰਦਾਬਾਦ ਦੇ ਸ਼ਹੀਦ ਭਗਤ ਸਿੰਘ ਅਮਰ ਰਹੇ, ਸ਼ਹੀਦ ਭਗਤ ਸਿੰਘ ਦੇ ਉਦੇਸ਼ਾਂ ਦੀ ਲਗਾਤਾਰ ਗੱਲ ਕੀਤੀ ਜਾਂਦੀ ਸੀ। ਸੋ ਇਸ ਤਰ੍ਹਾਂ ਦੀ ਜੋ ਖੱਬੇ ਸੱਜੇ ਕੁਰਾਹੇ ਆਏ, ਹੋਰ ਵੀ ਸਾਡੀ ਲਹਿਰ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਏ, ਲਹਿਰ ਦੇ ਵਿੱਚ ਬਹੁਤ ਹੀ ਟੁੱਟਾਂ ਫੁੱਟਾਂ ਆਈਆਂ ਤੇ ਅੱਜ ਬਹੁਤ ਸਾਰੇ ਲੋਕ ਇਹ ਸੋਚਣ ਲੱਗੇ ਕਿ ਲਹਿਰ ਖਿੰਡ ਗਈ ਆ, ਇਨਕਲਾਬ ਦਾ ਕੋਈ ਨਾਮੋ ਨਿਸ਼ਾਨ ਕਿਤੇ ਦਿਖਾਈ ਨਹੀਂ ਦਿੰਦਾ। ਤਾਂ ਅਜਿਹੀ ਹਾਲਤ ਦੇ ਵਿੱਚ ਜਦੋਂ ਰੂਸ ਦੇ ਦਾ ਇਨਕਲਾਬ, ਜਦੋਂ ਚੀਨ ਦਾ ਇਨਕਲਾਬ, ਉਹ ਕੁਰਾਹੇ ਪੈ ਗਏ, ਉਹਦੇ ਉੱਤੇ ਹਾਕਮ ਜਮਾਤ ਨੇ ਆਪਣਾ ਕਬਜ਼ਾ ਕਰ ਲਿਆ, ਤਾਂ ਫੇਰ ਇਸ ਲੜਾਈ ਦਾ ਕੀ ਫਾਇਦਾ ਹੈ? ਪਰ ਸਾਥੀ ਗੁਰਦਿਆਲ ਸਿੰਘ ਹੋਰਾਂ ਨੇ ਦੱਸਿਆ ਕਿ ਭਾਵੇਂ ਸਾਨੂੰ ਜਿੱਡੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਸਾਨੂੰ ਵੱਡੀਆਂ ਪਛਾੜਾਂ ਲੱਗੀਆਂ ਨੇ, ਸਾਡੇ ਮਜ਼ਦੂਰ ਜਮਾਤ ਦਾ ਕਿਲ੍ਹਾ ਚੀਨ ਢਹਿ ਢੇਰੀ ਹੋ ਗਿਆ। ਚੀਨ ਦਾ ਜੋ ਲੈਨਿਨ ਦੀ ਅਗਵਾਈ ਦੇ ਵਿੱਚ ਮਜ਼ਦੂਰ ਜਮਾਤ ਨੇ ਲਾਲ ਕਿਲ੍ਹਾ ਉਸਾਰਿਆ ਸੀ, ਉਹ ਢਹਿ ਢੇਰੀ ਹੋ ਗਿਆ। ਪਰ ਇਹਦੇ ਬਾਵਜੂਦ ਵੀ ਜੋ ਲੁਟੇਰਾ ਸਾਮਰਾਜੀ ਪ੍ਰਬੰਧ ਹੈ, ਇਹ ਲੋਕਾਂ ਦੇ ਉੱਤੇ ਅਤਿਆਚਾਰ ਕਰ ਰਿਹਾ, ਲੋਕਾਂ ਦਾ ਖੂਨ ਪਿਆ ਬਹਾ ਰਿਹਾ। ਦੋ ਸੰਸਾਰ ਜੰਗਾਂ ਦੇ ਵਿੱਚ ਲੋਕਾਂ ਦਾ ਖੂਨ ਬਹਾਇਆ ਗਿਆ ਤੇ ਅੱਜ ਵੀ ਇਹ ਲੋਕਾਂ ਦਾ ਦੁਸ਼ਮਣ ਬਣਿਆ ਹੋਇਆ। ਸਾਰੀਆਂ ਦੁੱਖਾਂ ਮੁਸੀਬਤਾਂ ਦਾ ਜੜ੍ਹ ਇਹ ਪ੍ਰਬੰਧ ਹੀ ਹੈ। ਤਾਂ ਇਸ ਪ੍ਰਬੰਧ ਦਾ ਇੱਕੋ ਇੱਕ ਬਦਲ ਤੇ ਇਹੀ ਰੂਸ ਦੇ ਇਨਕਲਾਬ ਦੀ ਸਿਆਸਤ ਹੈ, ਚੀਨ ਦੇ ਇਨਕਲਾਬ ਦੀ ਸਿਆਸਤ ਹੈ, ਨਕਸਲਬਾੜੀ ਦੀ ਸਿਆਸਤ ਹੈ। ਇਹ ਤੋਂ ਬਿਨਾਂ ਕੋਈ ਰਾਹ ਨਹੀਂ। ਇਹ ਰਾਹ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਲੋਕਾਂ ਦੇ ਭਲੇ ਦਾ ਸਮਾਜ, ਜਿਹਨੂੰ ਅਸੀਂ ਕਮਿਊਨਿਜ਼ਮ ਜਾਂ ਸਮਾਜਵਾਦ ਕਹਿੰਦੇ ਆ, ਇਹ ਸਮਾਜਵਾਦ ਦੀ ਲੜਾਈ, ਕਮਿਊਨਿਜ਼ਮ ਦੀ ਲੜਾਈ, ਭਾਵੇਂ ਇਹਦੇ 'ਚ ਪੀੜ੍ਹੀਆਂ ਲੱਗ ਜਾਣ, ਸਦੀਆਂ ਲੱਗ ਜਾਣ, ਜਦੋਂ ਇਹ ਲੜਾਈ ਨੇਪਰੇ ਚੜੂਗੀ ਉਦੋਂ ਹੀ ਜਿਹੜਾ ਸਾਡਾ ਸਮਾਜ, ਉਹਦੇ ਵਿੱਚ ਜੋ ਦੁੱਖ ਮੁਸੀਬਤਾਂ ਨੇ, ਜੋ ਮਜ਼ਦੂਰਾਂ ਕਿਸਾਨਾਂ ਦੀ ਦੁੱਭਰ ਜ਼ਿੰਦਗੀ ਹੈ, ਜੋ ਸਾਨੂੰ ਲਗਾਤਾਰ ਕਤਲੇਆਮ ਦੇਖਣੇ ਪੈਂਦੇ ਹੈ, ਜੋ ਦੁਨੀਆ ਭਰ ਦੇ ਵਿੱਚ ਕਤਲੇਆਮ ਹੋ ਰਹੇ ਹੈ, ਯੂਕਰੇਨ ਰੂਸ ਦੀ ਲੜਾਈ ਦੇ ਵਿੱਚ ਮਾਨਵਤਾ ਦਾ ਘਾਣ ਹੋ ਰਿਹਾ, ਗਾਜ਼ਾ ਪੱਟੀ ਦੇ ਵਿੱਚ ਅਮਰੀਕੀ ਸਾਮਰਾਜਵਾਦ ਤੇ ਇਜ਼ਰਾਈਲੀ ਜਿਊਨਵਾਦੀ ਯਹੂਦੀਵਾਦ ਜਿਹੜਾ ਹੈਗਾ ਉਹ ਤਾਂਡਵ ਨਾਚ ਨੱਚ ਰਿਹਾ ਹੈ, ਨਸਲ ਘਾਤ ਹੋ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਜਾ ਰਿਹਾ, ਵੱਡੀ ਪੱਧਰ ਤੇ ਕਾਲ ਪਿਆ ਹੋਇਆ। ਇੱਕ ਪਾਸੇ ਉਹਨਾਂ ਨੂੰ ਰਾਸ਼ਨ ਦੇਣ ਵਾਸਤੇ, ਖਾਣਾ ਦੇਣ ਵਾਸਤੇ, ਅਨਾਜ ਦੇਣ ਵਾਸਤੇ ਲੋਕਾਂ ਨੂੰ ਸੱਦਿਆ ਜਾ ਰਿਹਾ, ਲੋਕਾਂ ਨੂੰ ਸੱਦ ਕੇ ਫਿਰ ਉਹਨਾਂ ਤੇ ਵਹਿਸ਼ੀ ਜ਼ਬਰ ਢਾਇਆ ਜਾ ਰਿਹਾ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਕਤਲੇਆਮ ਕੀਤਾ ਜਾ ਰਿਹਾ। ਛੋਟੇ ਛੋਟੇ ਬੱਚਿਆਂ ਦਾ ਦਰਦ ਨਹੀਂ ਦੇਖਿਆ ਜਾਂਦਾ। ਉਹਨਾਂ ਦੇ ਮਾਂ-ਬਾਪ, ਉਹਨਾਂ ਦੇ ਸਕੇ ਸੰਬੰਧੀ ਰਿਸ਼ਤੇਦਾਰ ਪਿਆਰੇ ਉਹਨਾਂ ਦੇ ਆਪਣੇ ਪਿਆਰੇ ਬੱਚਿਆਂ ਦੀਆਂ ਲਾਸ਼ਾਂ ਟਟੋਲ ਰਹੇ ਨੇ ਢਹੀਆਂ ਢਹੀਆਂ ਬਿਲਡਿੰਗਾਂ ਦੇ ਵਿੱਚ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਇਹ ਸਾਮਰਾਜੀ ਪ੍ਰਬੰਧ ਹੈ। ਅੱਜ ਇਹ ਸਾਮਰਾਜੀ ਪ੍ਰਬੰਧ ਇਸ ਮਨੁੱਖਤਾ ਘਾਤੀ ਸਾਮਰਾਜੀ ਪ੍ਰਬੰਧ ਨੇ ਇੱਕ ਢਕਾਉਂਜ ਰਚਿਆ ਸੀ, ਜਦੋਂ ਰੂਸ ਦਾ ਇਨਕਲਾਬ, ਚੀਨ ਦਾ ਇਨਕਲਾਬ, ਲਗਾਤਾਰ ਦੁਨੀਆ ਭਰ ਦੇ ਵਿੱਚ ਜਿਹੜੀ ਇਨਕਲਾਬੀ ਸਿਆਸਤ ਅੱਗੇ ਵਧ ਰਹੀ ਸੀ। ਇੱਕ ਸਮਾਂ ਸੀ, ਇੱਕ ਤਿਹਾਈ ਦੁਨੀਆ ਦੀ ਆਬਾਦੀ ਦੇ ਵਿੱਚ ਇਨਕਲਾਬੀ ਮਜ਼ਦੂਰ ਜਮਾਤ ਦਾ ਲਾਲ ਝੰਡਾ ਝੁੱਲਿਆ ਕਰਦਾ ਸੀ। ਉਦੋਂ ਸਾਮਰਾਜੀਆਂ ਨੂੰ, ਸਰਮਾਏਦਾਰਾਂ ਨੂੰ ਇਹ ਡਰ ਵੱਢ ਵੱਢ ਕੇ ਖਾਣ ਲੱਗਿਆ ਸੀ ਕਿ ਹੁਣ ਰੂਸ ਚੀਨ ਦੀ ਗੱਲ ਨਹੀਂ, ਲਾਓਸ, ਵੀਤਨਾਮ, ਕੰਬੋਡੀਆ ਦੀ ਗੱਲ ਨਹੀਂ, ਸਾਰੀ ਦੁਨੀਆ ਦੇ ਵਿੱਚ ਇਨਕਲਾਬੀ ਲਹਿਰ ਦਾ ਜੋ ਝੱਖੜ ਝੁੱਲ ਰਿਹਾ ਤੇ ਉਹ ਝੱਖੜ ਸਾਰੀ ਦੁਨੀਆ ਨੂੰ ਹੂੰਝ ਕੇ ਲੈ ਜਾਵੇਗਾ। ਤਾਂ ਉਹਨਾਂ ਨੇ ਫਿਰ ਇੱਕ ਚਾਲ ਚੱਲੀ, ਤਾਂ ਉਹਨਾਂ ਨੇ ਆਪਣੀ ਜੋ ਨੰਗੀ ਚਿੱਟੀ ਜੋ ਲੁੱਟ ਚਲਾਉਂਦੇ ਸੀ, ਜੋ ਨਿੱਕੇ ਨੰਗੀਆਂ ਚਿੱਟੀਆਂ ਲੁੱਟ ਤੇ ਜ਼ਬਰ ਦੀਆਂ ਨੀਤੀਆਂ ਸੀ, ਉਹਦੇ ਵਿੱਚ ਤਬਦੀਲੀ ਕੀਤੀ। ਉਹਨਾਂ ਨੇ ਬਹੁਤ ਵੱਡੇ ਵੱਡੇ ਜੋ ਅਦਾਰੇ ਸੀ, ਜਿਹੜੇ ਪ੍ਰਾਈਵੇਟ ਸਰਮਾਏਦਾਰ ਕੰਪਨੀਆਂ ਚਲਾਉਂਦੀਆਂ ਸੀ, ਉਹਨਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਪਬਲਿਕ ਸੈਕਟਰ ਬਣਾਇਆ ਤੇ ਉਹਨੂੰ ਕਿਹਾ ਕਿ ਅਸੀਂ ਸਮਾਜਵਾਦ ਉਸਾਰ ਰਹੇ ਹਾਂ। ਲੋਕਾਂ ਨੂੰ ਸਬਸਿਡੀਆਂ ਦਿੱਤੀਆਂ ਗਈਆਂ, ਲੋਕ ਭਲਾਈ ਸਕੀਮਾਂ ਚਾਲੂ ਕੀਤੀਆਂ ਗਈਆਂ, ਬੁਢਾਪਾ ਪੈਨਸ਼ਨਾਂ ਦਿੱਤੀਆਂ ਗਈਆਂ। ਤਾਂ ਇਹ ਕਿਹਾ ਗਿਆ ਕਿ ਤੁਹਾਨੂੰ ਇਨਕਲਾਬ ਕਰਨ ਦੀ ਕੀ ਲੋੜ ਹੈ, ਇਹ ਖੂਨ ਖਰਾਬੇ ਦੇ ਰਾਹ ਪੈਣ ਦੀ ਕੀ ਲੋੜ ਹੈ, ਤੇ ਅਸੀਂ ਤੁਹਾਨੂੰ ਉਹੀ ਕੁਛ ਜੋ ਰੂਸ ਚੀਨ ਦੇ ਵਿੱਚ ਹੋਇਆ, ਅਸੀਂ ਆਪਣੇ ਦੇਸ਼ਾਂ ਦੇ ਵਿੱਚ, ਸਾਰੀ ਦੁਨੀਆ ਦੇ ਦੇਸ਼ਾਂ ਵਿੱਚ ਉਹ ਸਮਾਜਵਾਦੀ ਪ੍ਰਬੰਧ ਲਿਆ ਰਹੇ ਹਾਂ, ਸ਼ਾਂਤਮਈ ਢੰਗਾਂ ਨਾਲ ਲਿਆ ਰਹੇ ਹਾਂ। ਤੇ ਅੱਜ ਇਹ ਸਾਮਰਾਜੀ ਪ੍ਰਬੰਧ ਤੇ ਉਹਦੇ ਨਾਲ ਸਾਰੀ ਦੁਨੀਆ ਦੀਆਂ ਹਾਕਮ ਜਮਾਤਾਂ, ਜਦੋਂ ਸਮਾਜਵਾਦ ਦੀ ਚੁਣੌਤੀ ਨਹੀਂ ਰਹੀ ਦੁਨੀਆ 'ਚ, ਅੱਜ ਉਹ ਨੰਗਾ ਨੱਚਣਾ ਸ਼ੁਰੂ ਕਰ ਰਹੀਆਂ ਨੇ। ਅੱਜ ਉਹ ਨਵਾਂ ਮਾਡਲ ਲਿਆ ਰਹੀਆਂ ਨੇ, ਜਿਹਨੂੰ ਨਵ ਉਦਾਰਵਾਦੀ ਮਾਡਲ ਕਿਹਾ ਜਾ ਰਿਹਾ ਹੈ, ਜਿਹੜਾ ਕਿਸੇ ਸਮੇਂ ਪ੍ਰਾਈਵੇਟ ਅਦਾਰਿਆਂ ਨੂੰ ਪਬਲਿਕ ਅਦਾਰਿਆਂ 'ਚ ਬਦਲਦੇ ਸੀ, ਪ੍ਰਾਈਵੇਟ ਖੇਤਰ ਦੇ ਕਾਰਖਾਨਿਆਂ, ਕਾਲਜਾਂ ਤੇ ਹੋਰ ਸੰਸਥਾਵਾਂ ਨੂੰ ਸਰਕਾਰੀ ਕੰਟਰੋਲ ਅਧੀਨ ਲਿਆਉਂਦੇ ਸੀ, ਰਾਜਿਆਂ ਦੇ ਭੱਤੇ ਖਤਮ ਕਰਕੇ ਤੇ ਉਹਨਾਂ ਨੂੰ ਕਹਿ ਰਹੇ ਸੀ ਕਿ ਅਸੀਂ ਗਰੀਬੀ ਅਮੀਰੀ ਦੇ ਖਾਤਮੇ ਕਰ ਰਹੇ ਹਾਂ। ਤੇ ਅੱਜ ਉਲਟਾ ਦੌਰ ਚੱਲ ਰਿਹਾ ਹੈ। ਅੱਜ ਸਾਰੇ ਪਬਲਿਕ ਸੈਕਟਰ ਦੇ ਅਦਾਰੇ, ਸਰਕਾਰੀ ਅਦਾਰੇ, ਉਹ ਕੌਡੀਆਂ ਦੇ ਭਾਅ ਵੱਡੇ ਕਾਰਪੋਰੇਟ, ਭਾਵੇਂ ਉਹ ਵਿਦੇਸ਼ੀ ਕਾਰਪੋਰੇਟ ਹੈ, ਭਾਵੇਂ ਹਿੰਦੁਸਤਾਨ ਦੇ ਕਾਰਪੋਰੇਟ ਹੈ, ਇਹਨਾਂ ਨੂੰ ਲੁਟਾਏ ਜਾ ਰਹੇ ਹੈ। ਜਲ, ਜੰਗਲ, ਜ਼ਮੀਨ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਕਰਾਇਆ ਜਾ ਰਿਹਾ ਹੈ। ਇੱਕ ਇਹਨਾਂ ਦੀ ਖਾਸ ਜੁੰਡਲੀ।